ਮੈਂ ਉਦੋਂ ਛੇਵੀਂ ਵਿੱਚ ਪੜ੍ਹਦੀ ਹੋਵਾਂਗੀ, ਜਦੋਂ ਮਾਂ ਇੰਜ ਹੋ ਗਈ ਸੀ। ਪੇਕੇ ਜਾਂਦੀ ਦੀ ਬੱਸ ਨਹਿਰ ਵਿੱਚ ਜਾ ਪਈ ਸੀ। ਮੁੜ ਕੇ ਰਿਸ਼ਤੇਦਾਰੀ ਨੇ ਜ਼ੋਰ ਪਾ ਕੇ ਡੈਡੀ ਜੀ ਦਾ ਦੂਜਾ ਵਿਆਹ ਕਰ ਦਿੱਤਾ। ਨਵੀਂ ਲਿਆਂਦੀ ਉਮਰ ਦੀ ਬਹੁਤ ਛੋਟੀ ਸੀ, ਮਸਾਂ 20ਆਂ ਦੀ। ਡੈਡ 35 ਕੁ ਵਰ੍ਹਿਆਂ ਦਾ ਹੋਵੇਗਾ। ਉਹ ਇੱਥੇ ਦੂਜੇ ਥਾਂ ਹੀ ਆਈ ਸੀ। ਪਹਿਲੇ ਵਾਲਾ ਵਿਆਹ ਤੋਂ ਮਸੀਂ 6 ਮਹੀਨੇ ਬਾਅਦ ਹੀ ਪੁਲਿਸ ਨੇ ਚੁੱਕ ਲਿਆ ਤੇ ਗਾਇਬ ਕਰ ਦਿੱਤਾ। ਲੋਕਾਂ ਬੜਾ ਡਰਾਇਆ, ਪਰ ਉਹ ਸੁਭਾਅ ਦੀ ਬੜੀ ਚੰਗੀ ਨਿਕਲੀ। ਪਰ ਮਗਰੋਂ ਛੇਤੀ ਹੀ ਘਰੇ ਕਲੇਸ਼ ਜਿਹਾ ਰਹਿਣ ਲੱਗ ਪਿਆ। ਡੈਡੀ ਉਸ 'ਤੇ ਸ਼ੱਕ ਕਰਿਆ ਕਰਦਾ। ਮੇਰੇ ਤਾਏ ਜੀ ਦੇ ਮੁੰਡੇ ਉਮਰ ਦੇ ਉਸਦੇ ਹਾਣੀ ਸਨ। ਜਦੋਂ ਵੀ ਉਹ ਕਿਸੇ ਕੰਮ ਸਾਡੇ ਘਰੇ ਆਉਂਦੇ ਤਾਂ ਉਹ ਅੰਦਰੋਂ ਨਾ ਨਿਕਲਦੀ। ਡੈਡ ਨੇ ਮਨ੍ਹਾ ਕੀਤਾ ਸੀ। ਉਹ ਕਦੇ-ਕਦੇ ਪੈਲੀਆਂ 'ਚੋਂ ਕੰਮ ਛੱਡ ਅਚਾਨਕ ਘਰੇ ਆ ਜਾਇਆ ਕਰਦਾ ਤੇ ਫਿਰ ਸਾਰੇ ਅੰਦਰ ਫਰੋਲਦਾ। ਓਨੀ ਦੇਰ ਮੁਲਜ਼ਮਾਂ ਵਾਂਗੂੰ ਖੂੰਜੇ ਲੱਗੀ ਰਹਿੰਦੀ। ਮੈਂ 10ਵੀਂ ਵਿੱਚ ਹੋਈ ਤਾਂ ਲੜਾਈ ਝਗੜਾ ਹੋਰ ਵੱਧ ਗਿਆ। ਡੈਡੀ ਆਖਿਆ ਕਰਦਾ, ਇਸ 'ਤੇ ਨਜ਼ਰ ਰੱਖਿਆ ਕਰ। ਉਸਨੂੰ ਪੇਕੇ ਵੀ ਘੱਟ ਵੱਧ ਹੀ ਜਾਣ ਦਿਆ ਕਰਦਾ। ਮੈਨੂੰ ਕਈ ਵਾਰ ਖੂੰਜੇ ਲੱਗ ਕੇ ਰੋਂਦੀ ਹੋਈ 'ਤੇ ਬੜਾ ਤਰਸ ਵੀ ਆਉਂਦਾ। ਡੈਡੀ ਅਕਸਰ ਹੀ ਆਪਣੀ ਦਾੜ੍ਹੀ ਰੰਗਿਆ ਕਰਦਾ, ਪਰ ਉਸਨੂੰ ਮੂੰਹ 'ਤੇ ਕੁਝ ਵੀ ਨਾ ਲਾਉਣ ਦਿੰਦਾ। ਆਖਦਾ, ਤੂੰ ਹਾਰ ਸ਼ਿੰਗਾਰ ਕਿਸ ਨੂੰ ਵਿਖਾਉਣਾ ਏ? ਉਸਨੂੰ ਪਤਾ ਸੀ ਆਪਣੇ ਪੇਟੋਂ ਖੁਦ ਦਾ ਜਵਾਕ ਆਪ ਹੀ ਨਹੀਂ ਸੀ ਜੰਮਿਆ ਤੇ ਜਾਂ ਫਿਰ ਡੈਡੀ ਨੇ ਹੀ ਨਹੀਂ ਸੀ ਜੰਮਣ ਦਿੱਤਾ। ਫਿਰ ਵੀ ਉਹ ਮੈਨੂੰ ਤੇ ਮੇਰੇ ਨਿੱਕੇ ਵੀਰ ਨੂੰ ਕਦੀ ਵੀ ਬੇਗਾਨਾ ਨਾ ਸਮਝਦੀ। ਕਦੀ ਮੇਰੀ ਪਹਿਲੀ ਮਾਂ ਦਾ ਜ਼ਿਕਰ ਛਿੜ ਜਾਂਦਾ ਤਾਂ ਵੀ ਉਹ ਕਦੀ ਨੱਕ ਬੁੱਲ੍ਹ ਨਾ ਵੱਟਿਆ ਕਰਦੀ। ਉਸਦੇ ਪੇਕਿਆਂ 'ਚੋਂ ਜਦੋਂ ਵੀ ਕੋਈ ਸਾਡੇ ਘਰੇ ਆਉਂਦਾ ਤਾਂ ਸਾਨੂੰ ਅਸਲੀ ਦੋਹਤੇ ਦੋਹਤੀ ਵਾਲਾ ਪਿਆਰ ਮਿਲਦਾ। ਆਖਰ ਹੌਲੀ-ਹੌਲੀ ਮੈਂ ਦੋਵਾਂ ਦੇ ਝਗੜੇ ਵਿੱਚ ਦਖ਼ਲ ਦੇਣਾ ਸ਼ੁਰੂ ਕਰ ਦਿੱਤਾ। ਮੈਂ ਅਕਸਰ ਹੀ ਉਸਦੇ ਵੱਲ ਦੀ ਹੀ ਗੱਲ ਕਰਦੀ ਤਾਂ ਪਿਓ ਨੂੰ ਗੁੱਸਾ ਚੜ੍ਹ ਜਾਂਦਾ। ਆਖਦਾ, ਤੈਨੂੰ ਅਸਲੀਅਤ ਦਾ ਨਹੀਂ ਪਤਾ, ਤੂੰ ਨਿਆਣੀ ਏਂ। ਮੈਂ ਆਖਦੀ ਕਿ ਕਾਲਜ ਪੜ੍ਹਦੀ ਆਂ, ਮੈਨੂੰ ਚੰਗੇ ਬੁਰੇ ਸਭ ਕੁਝ ਦੀ ਸਮਝ ਏ। ਫਿਰ ਉਹ ਮੇਰੀ ਅਸਲ ਵਾਲੀ ਨੂੰ ਯਾਦ ਕਰ ਰੋ ਪੈਂਦਾ। ਮੈਨੂੰ ਇੰਜ ਲੱਗਦਾ ਕਿ ਉਹ ਜਜ਼ਬਾਤੀ ਕਰ ਮੈਨੂੰ ਆਪਣੇ ਵੱਲ ਕਰਨਾ ਲੋਚਦਾ ਏ। ਹੌਲੀ-ਹੌਲੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਉਹ ਇੰਜ ਕਰਨੋਂ ਮੋੜਦੀ, ਪਰ ਉਹ ਅੱਗਿਓਂ ਗੱਲ ਹੋਰ ਪਾਸੇ ਨੂੰ ਤੋਰ ਲਿਆ ਕਰਦਾ। ਆਖਿਰ ਸ਼ੱਕ ਇੰਨਾ ਵਧ ਗਿਆ ਤੇ ਇੱਕ ਦਿਨ ਸ਼ਿਖਰ ਦੁਪਹਿਰੇ ਸਾਡਾ ਟਰੈਕਟਰ ਮੋੜਨ ਆਇਆਂ ਗੁਆਂਢੀਆਂ ਦਾ ਸੀਰੀ ਕੁੱਟ ਦਿੱਤਾ। ਮਾਤਾ ਉਚੇਚਾ ਉਲਾਂਭਾ ਦੇਣ ਆਈ ਕਿ ਰੇਸ਼ਮ ਸਿਆਂ, ਕਮਲਾ ਹੋ ਗਿਆ ਏਂ ਤੂੰ, ਮੱਤ ਮਾਰੀ ਗਈ ਤੇਰੀ। ਆਖਿਰ ਇੱਕ ਦਿਨ ਉਸਦੀ ਵੱਖੀ ਵਿੱਚ ਪੀੜ ਉੱਠੀ, ਸ਼ਹਿਰ ਲੈ ਗਏ। ਡਾਕਟਰ ਦੱਸਿਆ ਕਿ ਲੀਵਰ ਖਰਾਬ ਹੋ ਗਿਆ। ਲਾਇਲਾਜ ਬਿਮਾਰੀ ਕਰਕੇ ਮਸੀਂ ਮਹੀਨਾ ਹੀ ਕੱਢਿਆ ਤੇ ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਹੁਣ ਮੈਂ ਤੇ ਮੇਰੀ ਮਾਂ ਕੱਲਿਆਂ ਰਹਿ ਗਈਆਂ। ਦੂਜੀ ਮਾਂ ਵੱਲੋਂ ਬਣੀ ਨਾਨੀ ਕਿੰਨੇ ਦਿਨ ਸਾਡੇ ਕੋਲ ਰਹੀ। ਮੈਨੂੰ ਆਪਣੀ ਅਸਲ ਨਾਨੀ ਬਿਲਕੁਲ ਵੀ ਚੰਗੀ ਨਾ ਲੱਗਦੀ। ਹਮੇਸ਼ਾ ਕੰਨ ਵਿੱਚ ਪਾਉਂਦੀ ਰਹਿੰਦੀ ਕਿ ਇਹਨਾਂ ਸਾਰੀ ਜ਼ਮੀਨ ਆਪਣੇ ਪੇਕੇ ਲੈ ਜਾਣੀ ਏ ਤੇ ਤੁਹਾਨੂੰ ਭੁੱਖਿਆਂ ਮਾਰ ਦੇਣਾ, ਪਰ ਮੈਂ ਉਸਦੀ ਗੱਲ ਵੱਲ ਕੋਈ ਬਹੁਤਾ ਧਿਆਨ ਨਾ ਦਿੰਦੀ। ਆਖਿਰ ਜਦੋਂ ਮੇਰੇ ਵਿਆਹ ਦੀ ਗੱਲ ਚੱਲੀ ਤਾਂ ਕਿੰਨੇ ਸਾਰੇ ਰਿਸ਼ਤੇ ਆਏ। ਇੱਕ ਰਿਸ਼ਤਾ ਮੇਰੇ ਅਸਲ ਨਾਨਕੇ ਲੈ ਕੇ ਆਏ। ਮੇਰੀ ਮਾਮੀ ਦਾ ਭਤੀਜਾ, ਕੱਲਾ-ਕੱਲਾ, ਕਿੰਨੀ ਸਾਰੀ ਜਾਇਦਾਦ ਸੀ, ਸ਼ੈਲਰ, ਆੜ੍ਹਤ ਅਤੇ ਜ਼ਮੀਨ ਅਤੇ ਹੋਰ ਵੀ ਬਹੁਤ ਕੁਝ, ਪਰ ਉਮਰੋਂ ਮੇਰੇ ਤੋਂ ਕਿੰਨਾ ਵੱਡਾ। ਮੇਰੀ ਦੂਜੀ ਮਾਂ ਅੜ ਗਈ, ਅਖੇ ਮੇਰੀ ਧੀ ਨਾਲੋਂ 10 ਸਾਲ ਵੱਡਾ ਏ, ਮੈਂ ਨਹੀਂ ਹੋਣ ਦੇਣਾ। ਆਖਣ ਲੱਗੀ, ਮੈਂ ਨਹੀਂ ਚਾਹੁੰਦੀ ਸ਼ੱਕ ਵਾਲਾ ਤਿੱਖਾ ਖੰਜਰ ਜਿਹੜਾ ਸਾਰੀ ਉਮਰ ਮੈਂ ਆਪਣੇ ਵਜੂਦ 'ਤੇ ਸਹਿੰਦੀ ਰਹੀ, ਮੇਰੀ ਧੀ ਵੀ ਸਹੇ। ਫੇਰ ਮੈਂ ਜਦੋਂ ਝੱਕਦੀ ਹੋਈ ਨੇ ਆਪਣੀ ਪਸੰਦ ਵੱਲ ਉਂਗਲ ਕਰ ਦਿੱਤੀ ਤਾਂ ਉਸਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਵੀ ਇਹ ਰਿਸ਼ਤਾ ਤੋੜ ਤੱਕ ਨਿਭਾਉਣ ਵਿੱਚ ਮੇਰੀ ਪੂਰੀ ਮਦਦ ਕੀਤੀ। ਹੁਣ ਇਹ ਰਿਸ਼ਤਾ ਮਾਂ ਧੀ ਨਾਲੋਂ ਦੋ ਸਹੇਲੀਆਂ ਅਤੇ ਵੱਡੀ ਨਿੱਕੀ ਭੈਣ ਦਾ ਜ਼ਿਆਦਾ ਲੱਗਣ ਲੱਗਾ। ਸੋ ਦੋਸਤੋ, ਇਸ ਦੁਨੀਆ ਵਿੱਚ ਤਿੜਕੇ ਘੜੇ ਵਾਂਗੂੰ ਕੱਚੇ ਦਿਸਦੇ ਕਿੰਨੇ ਸਾਰੇ ਰਿਸ਼ਤੇ ਐਸੇ ਵੀ ਹੁੰਦੇ ਨੇ ਜਿਹੜੇ ਪੱਕਿਆਂ ਨਾਲੋਂ ਵੀ ਕਿਤੇ ਵੱਧ ਮਜ਼ਬੂਤ ਸਾਬਤ ਸਿੱਧ ਹੁੰਦੇ ਨੇ। ਇੰਜ ਦੀਆਂ ਪੱਕੀਆਂ ਸਾਂਝਾਂ ਸੱਚੇ ਰੱਬ ਵੱਲੋਂ ਉਚੇਚੇ ਤੌਰ ਤੇ ਘੜੀਆਂ ਹੁੰਦੀਆਂ ਨੇ, ਸਿਰਫ ਤੇ ਸਿਰਫ ਉਹਨਾਂ ਮਿੱਤਰ ਪਿਆਰਿਆਂ ਲਈ ਜਿਹੜੇ ਨਫੇ ਨੁਕਸਾਨ ਦੀ ਪਰਵਾਹ ਕੀਤੇ ਬਗੈਰ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ।